ਡਾਕਘਰ ਦੀ ਸਰਕਾਰੀ ਸਕੀਮ ਹੋਈ ਸ਼ੁਰੂ, ਇਹ ਦਸਤਾਵੇਜ਼ ਲੱਗਣਗੇ, ਫਾਰਮ ਭਰ ਲਓ, ਦੋ ਦੋ ਲੱਖ ਰੁਪਏ ਤੱਕ ਦਾ ਤੁਹਾਨੂੰ ਲਾਭ ਇਸ ਯੋਜਨਾ ਦੇ ਰਾਹੀਂ ਮਿਲਣ ਵਾਲਾ ਹੈ। ਡਾਕਖਾਨੇ ਦੇ ਵਿੱਚ ਜਾ ਕੇ ਤੁਸੀਂ ਸਕੀਮ ਬਾਰੇ ਪਤਾ ਕਰ ਸਕਦੇ ਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਗੁਜ਼ਾਰਿਸ਼ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਸ ਸੰਬੰਧੀ ਤਾਜ਼ਾ ਅਪਡੇਟ ਸਕੀਮਾਂ ਦੀਆਂ ਜਾਣਕਾਰੀਆਂ ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਰਾਹੀਂ ਮਿਲਦੀਆਂ ਰਹਿਣ। ਸਰਕਾਰਾਂ ਦੇ ਵੱਲੋਂ ਕਈ ਤਰੀਕੇ ਦੀਆਂ ਸਕੀਮਾਂ ਚਲਾਈਆਂ ਜਾਂਦੀਆਂ ਨੇ, ਜਿਨ੍ਹਾਂ ਦਾ ਲਾਭ ਸਭ ਤੋਂ ਪਹਿਲਾਂ ਆਮ ਲੋਕਾਂ ਨੂੰ ਦਿੱਤਾ ਜਾਂਦਾ ਤੇ ਵੱਧ ਤੋਂ ਵੱਧ ਇਸ ਸਕੀਮ ਦੇ ਵਿੱਚ ਜੁੜ ਕੇ ਤੁਸੀਂ ਸਕੀਮ ਦਾ ਲਾਭ ਜਿਹੜਾ ਉਠਾ ਸਕਦੇ ਹੋ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਡਾਕਖਾਨੇ ਦੀ ਇਸ ਸਰਕਾਰੀ ਸਕੀਮ ਬਾਰੇ। ਸ਼ਾਨਦਾਰ ਸਕੀਮ ਹੈ, ਹਰ ਸਾਲ ਖਾਤਿਆਂ ਦੇ ਵਿੱਚ ਤੁਹਾਨੂੰ ਦੋ ਲੱਖ ਛਿਆਲੀ ਹਜ਼ਾਰ ਰੁਪਏ ਜਿਹੜੇ ਆਉਣਗੇ। ਤਾਂ ਕਿਸ ਤਰੀਕੇ ਨਾਲ ਤੁਸੀਂ ਇਸ ਸਕੀਮ ਦਾ ਲਾਭ ਉਠਾ ਸਕਦੇ ਹੋ, ਕਿਹੜੇ ਕਿਹੜੇ ਦਸਤਾਵੇਜ਼ ਲੱਗਣੇ? Post office ਦੀਆਂ ਕਈ ਸਕੀਮਾਂ ਹਨ ਜੋ ਤੁਹਾਡੀ ਜ਼ਿੰਦਗੀ ਨੂੰ ਆਸਾਨ ਬਣਾ ਸਕਦੀਆਂ ਹਨ। ਅਜਿਹਾ ਅਜਿਹੀ ਇੱਕ ਸਕੀਮ ਦਾ ਨਾਮ ਹੈਗਾ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ। ਡਾਕਖਾ ਡਾਕਘਰ ਸੀਨੀਅਰ ਨਾਗਰਿਕਾਂ ਲਈ ਇਹ ਜਿਹੜੀ ਸਕੀਮ ਚਲਾ ਰਹੀ ਹੈ। Post office scheme ਵਿੱਚ ਸਿਰਫ ਸੱਠ ਸਾਲ ਦੀ ਉਮਰ ਤੋਂ ਵੱਧ ਦੇ ਲੋਕ ਹੀ ਸਕੀਮ ਦਾ ਲਾਭ ਉਠਾ ਸਕਦੇ ਹਨ। ਤਾਂ ਦੇਖ ਸਕਦੇ ਹੋ, Post office ਦੀ ਜਿਹੜੀ ਇਹ ਸਕੀਮ ਹੈ, ਇਸ ਤੋਂ ਇਲਾਵਾ ਪਚਵੰਜਾ ਸਾਲ ਤੋਂ ਵੱਧ ਅਤੇ ਸੱਠ ਸਾਲ ਤੱਕ ਦੇ ਵੀ ਆਰ ਐਸ ਲੈਣ ਵਾਲੇ ਲੋਕ ਵੀ ਇਸ ਸਕੀਮ ਵਿੱਚ ਲਾਭ ਲੈ ਸਕਦੇ ਹਨ। ਤਾਂ ਇਹ ਜਿਹੜੀ ਸਕੀਮ ਹੈ, ਇੱਕ ਸਰਕਾਰੀ ਸਕੀਮ ਹੈ, ਗਰੰਟੀਸ਼ੁਦਾ ਸਕੀਮ ਹੈ। ਇਸ ਦੇ ਵਿੱਚ ਤੁਹਾਨੂੰ ਸੌ ਪ੍ਰਤੀਸ਼ਤ ਲਾਭ ਜਿਹੜਾ ਮਿਲਣ ਵਾਲਾ ਤੇ ਕਿਸ ਤਰੀਕੇ ਨਾਲ ਤੁਸੀਂ ਇਸ ਯੋਜਨਾ ਦਾ ਲਾਭ ਉਠਾ ਸਕਦੇ ਹੋ ਤੇ ਤੁਸੀਂ ਫਾਰਮ ਜਿਹੜੇ ਨੇ ਕਿਸ ਤਰੀਕੇ ਨਾਲ ਭਰਨੇ। ਇਸ ਸਕੀਮ ਦਾ ਨਾਮ ਤੁਹਾਨੂੰ ਦੱਸ ਦਿੱਤਾ, ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ। ਤੁਸੀਂ ਡਾਕ ਘਰ ਦੇ ਵਿੱਚ ਜਾ ਕੇ ਇਸ ਸਕੀਮ ਦਾ ਨਾਮ ਲੈਣਾ ਤੇ ਇਸ ਸਕੀਮ ਬਾਰੇ ਪਤਾ ਕਰਨਾ ਅਤੇ ਲੋੜੀਂਦੇ ਫਾਰਮ ਭਰ ਕੇ ਇਸ ਸਕੀਮ ਬਾਰੇ ਜਿਹੜਾ ਦਸਤਾਵੇਜ਼ ਜਿਹੜੇ ਨੇ ਜਮ੍ਹਾਂ ਕਰਾਉਣੇ ਨੇ। ਤਾਂ ਅੱਗੇ ਗੱਲ ਕਰਦੇ ਹਾਂ, ਡਾਕਖਾਨੇ ਦੀ ਇਹ ਸਕੀਮ ਸੱਠ ਸਾਲ ਦੀ ਉਮਰ ਦੇ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈ ਗਈ ਤਾਂ ਜੋ ਉਹ ਸੇਵਾ ਮੁਕਤੀ ਤੋਂ ਬਾਅਦ ਨਿਯਮਿਤ ਆਮਦਨ ਪ੍ਰਾਪਤ ਕਰ ਸਕਣ। ਇਹ ਸਕੀਮ ਉਹਨਾਂ ਲਈ ਵੀ ਹੈ ਜਿਨ੍ਹਾਂ ਨੇ ਵੀ ਆਰ ਐਸ ਲਿਆ ਹੈ। ਸਰਕਾਰ ਫਿਲਹਾਲ ਇਸ ਸਕੀਮ ਵਿੱਚ ਸਕੀਮ ਤੇ ਅੱਠ ਪੁਆਇੰਟ ਦੋ ਫੀਸਦੀ ਦੀ ਦਰ ਨਾਲ ਵਿਆਜ ਦੇ ਰਹੀ ਹੈ। ਤਾਂ ਦੇਖ ਸਕਦੇ ਹੋ, ਇਸ ਯੋਜਨਾ ਵਿੱਚ ਜੇਕਰ ਸੀਨੀਅਰ ਨਾਗਰਿਕ ਇਕੱਠੇ ਪੰਜ ਲੱਖ ਰੁਪਏ ਜਮ੍ਹਾਂ ਕਰਦੇ ਹਨ ਤਾਂ ਉਹ ਹਰ ਤਿਮਾਹੀ ਹਰ ਤਿਮਾਹੀ ਦਸ ਹਜ਼ਾਰ ਦੋ ਸੌ ਪੰਜਾਹ ਰੁਪਏ ਕਮਾ ਸਕਦੇ ਹਨ। ਪੰਜ ਸਾਲਾਂ ਵਿੱਚ ਤੁਹਾਨੂੰ ਸਿਰਫ ਵਿਆਜ ਤੋਂ ਦੋ ਲੱਖ ਰੁਪਏ ਤੱਕ ਦੀ ਕਮਾਈ ਹੋਵੇਗੀ। ਜੇਕਰ ਤੁਸੀਂ ਆਪਣੀ ਰਿਟਾਇਰਮੈਂਟ ਦੀ ਰਕਮ ਭਾਵ ਵੱਧ ਤੋਂ ਵੱਧ ਤੀਹ ਲੱਖ ਰੁਪਏ ਵਿੱਚ ਤੀਹ ਲੱਖ ਰੁਪਏ ਇਸ ਵਿੱਚ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਸਾਲਾਨਾ ਦੋ ਲੱਖ ਛਿਆਲੀ ਹਜ਼ਾਰ ਰੁਪਏ ਦਾ ਵਿਆਜ ਮਿਲੇਗਾ। ਤਾਂ ਦੇਖ ਸਕਦੇ ਹੋ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਭਾਵ ਤੁਹਾਨੂੰ ਮਹੀਨਾਵਾਰ ਆਮਦਨ ਵੀਹ ਹਜ਼ਾਰ ਦੋ ਸੌ ਪੰਜਾਹ ਰੁਪਏ ਮਿਲਣਗੇ। ਤਿਮਾਹੀ ਤੇ ਹਰ ਤਿਮਾਹੀ ਆਧਾਰ ਤੇ ਤੁਹਾਨੂੰ ਇਕਾਹਠ ਹਜ਼ਾਰ ਰੁਪਏ ਮਿਲਣਗੇ। ਤਾਂ ਦੇਖ ਸਕਦੇ ਹੋ, ਇਹ ਜਿਹੜੀ ਯੋਜਨਾ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਹੈ, ਡਾਕਖਾਨੇ ਦੇ ਵਿੱਚ ਜਾ ਕੇ ਤੁਸੀਂ ਯੋਜਨਾ ਬਾਰੇ ਪਤਾ ਕਰ ਸਕਦੇ ਹੋ। ਗਰੰਟੀ ਸ਼ੁਦਾ ਜਿਹੜੀ ਸਕੀਮ ਹੈ।
ਅਤੇ ਵੱਧ ਤੋਂ ਵੱਧ ਤੁਸੀਂ ਸਕੀਮ ਦਾ ਲਾਭ ਉਠਾ ਸਕਦੇ ਹੋ। ਦੋ ਲੱਖ ਰੁਪਏ ਤੁਹਾਨੂੰ ਮਿਲੇਗਾ। ਤਾਂ ਦੇਖਦੇ ਜੇ ਜੇ ਤੁਸੀਂ ਤੀਹ ਲੱਖ ਰੁਪਏ ਇਸ ਦੇ ਵਿੱਚ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਸਾਲਾਨਾ ਜਿਹੜੇ ਨੇ ਦੋ ਲੱਖ ਛਿਆਲੀ ਹਜ਼ਾਰ ਰੁਪਏ ਮਿਲਣਗੇ। ਮਹੀਨਾਵਾਰ ਆਮਦਨ ਜਿਹੜੀ ਤੁਹਾਨੂੰ ਮਿਲਣ ਵਾਲੀ ਹੈ ਵੀਹ ਹਜ਼ਾਰ ਪੰਜ ਸੌ ਰੁਪਈਆ ਅਤੇ ਤਿਮਾਹੀ ਦੀ ਗੱਲ ਕੀਤੀ ਜਾਵੇ ਤਾਂ ਇਕਾਹਠ ਹਜ਼ਾਰ ਰੁਪਏ ਤੁਹਾਨੂੰ ਇਸ ਦੇ ਵਿੱਚ ਮਿਲਣ ਵਾਲੇ। ਦਸਤਾਵੇਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੇ ਕੋਲ ਲੋੜੀਂਦੇ ਦਸਤਾਵੇਜ਼ ਹੋਣੇ ਬਹੁਤ ਹੀ ਜ਼ਰੂਰੀ ਨੇ, ਜਿਵੇਂ ਕਿ ਆਪਣਾ ਆਧਾਰ ਕਾਰਡ ਸਭ ਤੋਂ ਮਹੱਤਵਪੂਰਨ ਦਸਤਾਵੇਜ਼ ਮੰਨਿਆ ਜਾਂਦਾ। ਪਤੇ ਦਾ ਸਬੂਤ ਹੋ ਗਿਆ, ਆਧਾਰ ਕਾਰਡ ਹੋ ਗਿਆ, ਪਾਸਪੋਰਟ ਸਾਈਜ਼ ਫੋਟੋਆਂ, ਮੋਬਾਈਲ ਨੰਬਰ ਹੋਣਾ ਬਹੁਤ ਹੀ ਲਾਜ਼ਮੀ ਹੈ ਅਤੇ ਇਹ ਜਿਹੜੇ ਦਸਤਾਵੇਜ਼ ਤੁਹਾਡੇ ਕੋਲ ਲੋੜੀਂਦੇ ਹੋਣਗੇ ਤਾਂ ਹੀ ਤੁਹਾਨੂੰ ਇਸ ਯੋਜਨਾ ਜਿਹੜਾ ਲਾਭ ਵੱਧ ਤੋਂ ਵੱਧ ਮਿਲਣ ਵਾਲਾ। ਤਾਂ ਇਸ ਸੰਬੰਧੀ ਹੋਰ ਸਕੀਮਾਂ ਦੀਆਂ ਜਾਣਕਾਰੀਆਂ ਲੈਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇਸ ਤਰ੍ਹਾਂ ਦੀ ਤਾਜ਼ਾ ਵੱਡੀ ਅਪਡੇਟ ਵਿੱਚ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।